ਕਰੇਲੂ ਕਲੇਸ਼ ਕਾਰਨ ਸੇਵਾ ਮੁਕਤ ਫੌਜੀ ਨੇ ਪਤਨੀ ਅਤੇ ਪੁੱਤਰ ਤੇ ਚਲਾਈਆਂ ਗੋਲੀਆਂ ਪਤਨੀ ਗੰਬੀਰ ਜ਼ਖਮੀ ਅਤੇ ਪੁੱਤਰ ਦੀ ਹੋਈ ਮੌਤ ਦਰਾਹਾ ਨੇੜੇ ਪਿੰਡ ਬਵਾਣੀ ਵਿੱਚ ਸੇਵਾ ਮੁਕਤ ਫੌਜੀ ਨੇ ਕਰੇਲੂ ਦੇ ਦਿਮਾਗ 'ਚ ਕੀ ਆਇਆ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨਤੇ ਸ਼ੀਸ਼ੇਆਂ ਪਣਣ ਦੀ ਆਵਾਜ਼ ਸੁਣ ਕੇ ਤੇ ਉਹਦਾ ਛੋਟਾ ਭਾਈ ਵੀ ਆਇਆ ਤੇ ਉਹਨੇ ਵੀ ਫਿਰ ਡੈਡੀ ਦੀ ਗੱਡੀ ਨਾਲ ਲੜਾਈ ਝਗੜਾ ਕਰਕੇ ਆਪਣੇ ਬੇਟੇ ਦੇ ਗੋਲੀ ਮਾਰੀ ਔਰ ਆਪਣੀ ਵਾਈਫ ਦੇ ਗੋਲੀਆਂ ਮਾਰਤੀਆਂ ਤੇ ਜਦੋਂ ਉਹਨਾਂ ਨੂੰ ਵਾਜਬਾ ਨਰਸੋ ਤੇ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਘਰੇਲੂ ਕਲੇਸ਼ ਕਾਰਨ ਸੇਵਾ ਮੁਕਤ ਫੌਜੀ ਨੇ ਪਤਨੀ ਅਤੇ ਪੁੱਤਰ ਤੇ ਚਲਾਈਆਂ ਗੋਲੀਆਂ ਪਤਨੀ ਗੰਭੀਰ ਜ਼ਖਮੀ ਅਤੇ ਪੁੱਤਰ ਦੀ ਹੋਈ ਮੌਤ ਦਰਾਹਾ ਨੇੜੇ ਪਿੰਡ ਬੁਆਣੀ ਵਿੱਚ ਸੇਵਾਮੁਕਤ ਫੌਜੀ ਨੇ ਘਰੇਲੂ ਕਲੇਸ਼ ਕਾਰਨ ਆਪਣੇ ਲਾਇਸੰਸੀ ਰਿਵਾਲਵਰ ਨਾਲ ਆਪਣੀ ਪਤਨੀ ਅਤੇ ਪੁੱਤਰ ਤੇ ਗੋਲੀਆਂ ਚਲਾਈਆਂ ਜਿਸ ਕਾਰਨ ਪੁੱਤਰ ਦੀ ਮੌਤ ਹੋ ਗਈ ਅਤੇ ਉਸ ਦੀ ਪਤਨੀ ਗੰਭੀਰ ਜ਼ਖਮੀ ਹੋ ਗਈ। ਪ੍ਰਾਪਤ ਜਾਣਕਾਰੀ ਅਨਸਾਰ ਦਰਾਹਾ ਨੇੜੇ ਪਿੰਡ ਬੁਆਣੀ ਵਿੱਚ ਸੇਵਾਮੁਕਤ ਫੌਜੀ ਨੇ ਘਰੇਲੂ ਕਲੇਸ਼ ਕਾਰਨ ਆਪਣੇ ਲਾਇਸੰਸੀ ਰਿਵਾਲਵਰ ਤੋਂ ਆਪਣੇ ਪੁੱਤਰ ਅਤੇ ਪਤਨੀ ਤੇ ਗੋਲੀਆਂ ਚਲਾਈਆਂ ਜਿਸ ਕਾਰਨ ਦੋਵਾਂ ਦੀ ਨਾਜਕ ਹਾਲਤ ਹੋ ਗਈ ਗੋਲੀਆਂ ਦੇ ਜ਼ਖਮਾਂ ਕਾਰਨ ਪੁੱਤਰ ਦੀ ਮੌਤ ਹੋ ਗਈ ਅਤੇ ਉਸਦੀ ਪਤਨੀ ਗੰਭੀਰ ਜ਼ਖਮੀ ਹੋ ਗਈ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਸੇਵਾਮੁਕਤ ਫੌਜੀ ਮੌਕੇ ਤੋਂ ਫਰਾਰ ਹੋ ਗਿਆ ਘਟਨਾ ਦੀ ਜਾਣਕਾਰੀ ਮਿਲਦੇ ਸਾਰ ਹੀ ਡੀਐਸਪੀ ਪਾਇਲ ਹਿੰਮਤ ਮਲੋਤਰਾ ਦਰਾਹ ਦੇ ਐਸਐਚਓ ਅਕਾਜਦਤ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਮਨਤੇ ਸਿੰਘ ਹੈ ਮੰਤਰੀ ਜੀ ਕੀ ਹਾਸਾ ਆ ਰਾਜ ਨੂੰ ਗੋਲੀਆਂ ਚੱਲੀਆਂ ਤੁਹਾਡੇ ਘਰ ਦੇ ਵਿੱਚ ਇੱਕ ਜੀਵ ਦੀ ਮੌਤ ਤੁਹਾਡਾ ਛੋਟਾ ਮਰਗੁੱਸੀ ਕਹਾ ਹਾਂਜੀ ਮੇਰਾ ਛੋਟਾ ਬੀ ਡੈਥ ਵੀ ਹੋ ਗਈ ਤੁਹਾਡੇ ਮਦਰ ਵੀ ਕਾ ਲੇ ਕੀ ਪੂਰਾ ਮਾਮਲਾ ਸੀ ਮਾਮਲਾ ਕੁਛ ਨਹੀਂ ਜੀ ਛੋਟਾ ਕਾ ਮਾਮਲਾ ਸੀਗਾ ਤੇ ਜਿਵੇਂ ਕਿ ਮੈਂ ਕਹਿ ਸਕਦਾ ਕਿ ਮੇਰੇ ਪਿਤਾ ਜੀ ਜਾਂ ਦੁੱਧ ਲੈਣ ਜਾ ਰਹੇ ਸੀਗੇ ਤੇ ਉਸ ਵਿੱਚ ਛੋਟੇ ਭਾਈ ਨੇ ਥੋੜੀ ਜੀ ਗੱਡੀ ਰੈਸ ਡਰਾਈਵਿੰਗ ਕਰਕੇ ਉਹਨਾਂ ਦੇ ਕੋਲੇ ਦੀ ਕੱਢੀ ਤਾਂ ਕਰਕੇ ਉਹਨਾਂ ਨੇ ਥੋੜੇ ਜੇ ਆਪਣੇ ਥੋੜੇ ਜੇ ਉਹਨਾਂ ਦੇ ਪੈਗ ਲੱਗੇ ਜੀ ਤੇ ਉਹਨਾਂ ਨੇ ਉਸ ਗੱਲ ਨੂੰ ਥੋੜਾ ਦਿਲ ਤੇ ਲਿਆ ਤੇ ਉਹਨਾਂ ਨੇ ਕਿਹਾ ਵੀ ਛੋਟੇ ਭਾਈ ਨੂੰ ਜਿਹਦੀ ਗੱਡੀ ਆ ਉਹਨੂੰ ਖੜਾਇਆ ਵੀ ਨਹੀਂ ਮੈਨੂੰ ਬੁਰਾ ਕੋਈ ਨਹੀਂ ਵੀ ਮੈਂ ਗੱਡੀ ਤੋੜ ਸਕਦਾ ਤੇ ਉਹ ਛੋਟੇ ਭਾਈ ਨਾਲ ਗਾਲੀ ਗਲੋਚ ਹੋਈ ਉਧਰੋਂ ਵੀ ਗਾਲਾਂ ਕੱਢੀਆਂ ਉਹਨਾਂ ਨੇ ਉਧਰੋਂ ਵੀ ਤੇ ਮੈਂ ਵਿਚ ਪੈ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਕ ਨੂੰ ਥੱਲੇ ਛੱਡਿਆ ਇੱਕ ਨੂੰ ਉੱਪਰ ਛੱਡਿਆ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅਲੱਗ ਕੀਤਾ ਪਰ ਡੈਡੀ ਦੇ ਦਿਮਾਗ 'ਚ ਕੀ ਆਇਆ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਤੇ ਮੁਸ਼ੀਸ਼ਿਆਂ ਭੰਨਣ ਦੀ ਆਵਾਜ਼ ਸੁਣ ਕੇ ਤੇ ਉਹਦਾ ਛੋਟਾ ਭਾਈ ਵੀ ਆਇਆ ਤੇ ਉਹਨੇ ਵੀ ਫਿਰ ਡੈਡੀ ਦੀ ਗੱਡੀ ਦਾ ਸ਼ੀਸ਼ਾ ਭੰਨਤਾ ਤੇ ਇਸ ਇਹ ਤੋਂ ਬਾਅਦ ਉਹਨਾਂ ਚ ਲੜਾਈ ਸ਼ੁਰੂ ਹੋਈ ਜਾਦਾ ਉਹਦੇ ਵਿੱਚ ਵੀ ਅਸੀਂ ਛਡਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਤੇ ਪਰ ਸ਼ੀਸ਼ੇ ਭੰਨਣੇ ਹੁਣ ਭੰਨਿਆ ਜਾਣ ਕਰਕੇ ਕਿਸੇ ਉਹਦੇ ਦੂਸਰੀ ਗੱਡੀ ਸੀਗੀ ਮੇਰੇ ਪਿਰੇ ਦੀ ਤੇ ਉਹ ਥੋੜੇ ਜਿਹਾ ਗੁੱਸੇ 'ਚ ਸੀਗਾ ਤੇ ਉਹ ਕਹਿੰਦਾ ਸੀਗਾ ਵੀ ਮੈਂ ਕੋਟੂ ਦੂੰਗਾ ਮਾਰ ਦੂੰਗਾ ਪਰ ਉਹਨੇ ਵੀ ਹਥਿਆਰ ਚੱਕਿਆ ਪਰ ਮੈਨੂੰ ਇਹਨਾਂ ਨਹੀਂ ਪਤਾ ਕਿ ਡੈਡੀ ਨੇ ਅਸਲਾ ਵੀ ਕੱਢਣਾ ਕਿਉਂਕਿ ਅੱਗੇ ਕਦੇ ਇਦਾਂ ਨਹੀਂ ਹੋਇਆ ਅੱਗੇ ਵੀ ਗਾਲੀ ਗਲੋਚ ਹੁੰਦੀ ਆ ਅੱਗੇ ਵੀ ਲੜਾਈ ਹੁੰਦੀ ਆ ਪਰ ਹਮੇਸ਼ਾ ਲੜਾਈ ਬੰਦ ਹੋ ਜਾਂਦੀ ਆ ਗਾਲੀ ਗਲੋਚ ਤੋਂ ਬਾਅਦ ਇਸ ਵਾਰ ਕੁਝ ਨਹੀਂ ਸੀ ਪਤਾ ਡੈਡੀ ਦੇ ਡੱਬ 'ਚ ਸੀਗਾ ਤੇ ਹੱਥ ਚੁੰਦਾ ਤਾਂ ਫੜਿਆ ਜਾਂਦਾ ਅਸੀਂ ਫੜ ਲੈਂਦੇ ਮੂਰੀ ਪਰ ਨਹੀਂ ਡੱਬ 'ਚ ਸੀਗਾ ਨਹੀਂ ਪਤਾ ਲੱਗਿਆ ਤੇ ਜਦ ਉੱਤੇ ਜਾ ਕੇ ਉਹਨਾਂ ਨੇ ਡੱਬ 'ਚੋਂ ਹੱਥ ਪਾਇਆ ਤੇ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਪਿਸਤੌਲ ਕੱਢਿਆ ਤੇ ਮੈਂ ਭੱਜ ਕੇ ਜਾ ਕੇ ਛਡਾਉਣ ਦੀ ਵੀ ਕੋਸ਼ਿਸ਼ ਕੀਤੀ ਜਾਨੂ ਡੈਡੀ ਨੇ ਫਾਇਰ ਕਰ ਦਿੱਤੀ ਜਿਸ ਤਰ੍ਹਾਂ ਗੱਲ ਕਰਦੇ ਤੁਹਾਡੇ ਬ੍ਰਦਰ ਦੇ ਕਿਧੀਆਂ ਗੋਲੀਆਂ ਲੱਗੀਆਂ ਜੀ ਮੇਰੇ ਬ੍ਰਦਰ ਦੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ ਤਿੰਨ ਗੋਲੀਆਂ ਲੱਗੀਆਂ ਨੇ ਤਿੰਨ ਦੇ ਦਿਲ ਦੇ ਕੋਲੇ ਇੱਕ ਗੋਲੀ ਲੱਗੀ ਆ ਤੇ ਮੰਮੀ ਦੇ ਡਾਕਟਰਾਂ ਦੇ ਕਹਿਣ ਦੇ ਮਰਜ਼ਾ ਇੱਕ ਇੱਕ ਅੱਧੀ ਗੋਲੀ ਲੱਗੀ ਆ ਮੋਢੇ 'ਚ ਲੱਗੀ ਆ ਤੇ ਮਤਲਬ ਹੁਣ ਤੁਹਾਡੇ ਮਦਰ ਸੇਖ ਨੇ ਜੀ ਹਾਂਜੀ ਮਦਰ ਡਾਕਟਰਾਂ ਨੇ ਕਿਹਾ ਵੀ ਉਹ ਪਤਰੇ 'ਚੋਂ ਬਾਹਰ ਨੇ ਤੇ ਉਹ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ ਹਾਂਜੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਪੂਰੀ ਜਾਂਚ ਪੜਤਾਲ ਕੀਤੀ ਹੈ ਸਾਰੇ ਬਿਆਨ ਲਏ ਨੇ ਤੇ ਕੀ ਪੁਲਿਸ ਨੇ ਤੁਹਾਡੇ ਪਿਤਾ ਜੀ ਨੂੰ ਕਾਬੂ ਕੀਤਾ ਜੀ ਨਹੀਂ ਹਜੇ ਪਿਤਾ ਜੀ ਫਰਾਰ ਨੇ ਉਹਨਾਂ ਨੂੰ ਹਜੇ ਪੁਲਿਸ ਲੱਭ ਰਹੀ ਆ ਪੁਲਿਸ ਦੇ ਕਹਿਣ ਦੇ ਮੁਤਾਬਿਕ ਛੇਤੀ ਹੀ ਫੜੇ ਜਾਣਗੇ ਜਿਸ ਤਰ੍ਹਾਂ ਤੁਸੀਂ ਹੁਣੇ ਦੱਸਿਆ ਕਿ ਤੁਹਾਨੂੰ ਨਹੀਂ ਪਤਾ ਸੀਗਾ ਕਿ ਤੁਹਾਡੇ ਪਿਤਾ ਜੀ ਵੱਲੋਂ ਗੋਲੀ ਚਲਾਈ ਜਾ ਰਹੀ ਹੈ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਗੋਲੀ ਚੱਲਣ ਦੇ ਬਾਰੇ ਜਦੋਂ ਉੱਪਰ ਚੜ ਰਹੇ ਸੀ ਤੇ ਮੈਂ ਉਹਨਾਂ ਨੂੰ ਪਿੱਛੇ ਹਾਕ ਮਾਰ ਰਿਹਾ ਸੀ ਤੇ ਉਹਨਾਂ ਨੂੰ ਬਾਰ ਬਾਰ ਰੋਕ ਰਿਆ ਸੀ ਵੀ ਨਾ ਜਾਓ ਉੱਤੇ ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਉਹਨਾਂ ਨੇ ਡੱਬ ਚੋਂ ਪਿਸਟਾਲ ਕੱਢਿਆ ਤੇ ਫਿਰ ਮੈਂ ਭੱਜ ਕੇ ਹੋਰ ਉੱਤੇ ਗਿਆ ਤੇ ਜਾਨੋਂ ਉਹਨਾਂ ਨੇ ਗੋਲੀਆਂ ਚਲਾਤੀਆਂ ਸੀ। ਡੀਐਸਪੀ ਸਾਹਿਬ ਇੱਕ ਬਰਾਹ ਦੇ ਨੇੜੇ ਮਟਨ ਬਵਾਨੀ ਘਟਨਾ ਹੋਈ ਸੀ ਜੀ ਗੋਲੀਆਂ ਚੱਲਣ ਦੀ ਕੀ ਮਾਮਲਾ ਸਿੱਟਦਾ। ਤੇ ਕੱਲ ਸਾਨੂੰ ਰਾਤ ਵੇਲੇ ਇਤਨਾ ਮਿਲੀ ਸੀ ਕਿ ਜਿਹੜਾ ਬਲਜਿੰਦਰ ਸਿੰਘ ਹੈ ਫੌਜੀ ਰਿਟਾਇਰਡ ਹੈ ਸਾਹਿਬ ਦਾ ਸਰਉਮਲਕੀ ਸਿੰਘ ਮਾਸਟਰ ਨੇ ਰਿਟਾਇਰਡ ਹੈ ਦੇ ਫਾਦਰ ਇਹਨੇ ਲੜਾਈ ਝਗੜਾ ਕਰਕੇ ਆਪਣੇ بیٹے ਦੇ ਗੋਲੀ ਮਾਰੀ ਔਰ ਆਪਣੀ ਵਾਈਫ ਦੇ ਗੋਲੀयां ਮਾਰਤੀਆਂ ਤੇ ਜਦੋਂ ਉਹਨਾਂ ਨੂੰ ਵਾਜਬਾ ਨਰਸ ਤੇ ਹਸਪੀਟਲ ਲਿਕੇ ਦਰਾਹੇ ਤਾਂ ਉੱਥੋਂ ਅੱਗੇ ਇਹਨੂੰ ਰੈਫਰ ਕਰਤਾ ਫੋਰਡਿਚ ਜਿੱਥੇ ਇਹਦੇ بیٹے ਦੀ ਤਾਂ ਡੈਥ ਹੋ ਗਈ ਹੈ ਤੇ ਇਹਦੀ ਵਾਈਫ ਇਹਦੇ ਜੇਰੇ ਇਲਾਜ ਹੈ ਮ੍ਰਿਤਕ ਦਾ ਕੀ ਨਾਮ ਸੀਗਾ ਜੀ ਕਿੰਨੀ ਉਮਰ ਹੈ ਜੀ ਮ੍ਰਿਤਕ ਦਾ ਜਗਵੀਰ ਸਿੰਘ ਉਹਦਾ ਨਾਮ ਹੈ ਜੀ ਤੇ 23 ਸਾਲ ਦੀ ਉਮਰ ਹੈ ਤੇ ਇਹਨਾਂ ਦੀ ਪਤਨੀ ਠੀਕ ਹੈ ਜੀ ਪਤਨੀ ਜੇਰੇ ਇਲਾਜ ਹੈ ਜੀ ਇਹ ਪਤਾ ਲੱਗਿਆ ਜੀ ਗੋਲੀਆਂ ਕਿਉਂ ਮਾਰੀਆਂ ਇਹਨੇ ਜੀ ਇਹ ਪਰਿਵਾਰ ਚ ਦੱਸਿਆ ਵੀ ਦਿੱਲੀ ਇਹਨਾਂ ਦਾ ਆਪਸ ਚ ਝਗੜਾ ਰਹਿੰਦਾ ਸੀਗਾ ਤੇ ਇਹ ਉਹਦੋਂ ਕੱਲ ਵੀ ਇਹ ਲੜਿਆ ਤੇ ਗੱਡਿਆਂ ਗੁੱਡੀਆਂ ਦੇ ਸ਼ੀਸ਼ੇ ਛੇ ਭੰਨੇ ਬੇਟੇ ਨਾਲ ਵੀ ਲੜਿਆ ਉਸ ਲੜਾਈ ਦੇ ਵਿੱਚ ਕਰੋਧ ਚ ਆ ਕੇ ਇਹਨੇ ਗੋਲੀ ਆਪਣੇ ਵਪਨ ਨਾਲ ਇਹਨਾਂ ਗੋਲੀਆਂ ਮਰੀ। ਇਸ ਮਾਮਲੇ ਦਾ ਹਰਕੀ ਕਾਬੂ ਆ ਗਿਆ ਕੀ? ਇਸ ਮਾਮਲੇ ਦਾ ਪਹਿਲੇ ਕਾਬੂ ਨਹੀਂ ਆਇਆ ਸੀ ਟੀਮਾਂ ਬਣਾ ਕੇ ਇਹਦੇ ਬਾਰੇ ਕਰ ਰਹੇ ਆ ਜਲਦੀ ਜਲਦੀ ਇਹਨੂੰ ਗਰਾਉਂਡ ਅਪ ਕੀਤਾ ਜਾਊ।